ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਸਿੱਧੂ ਵਲੌਗ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼, ਕਿਉਂਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ। ਚਲੋ ਜੀ, ਇਹ ਹੈਗਾ ਦਿਨ ਸ਼ਨੀਵਾਰ ਦਾ, ਸਵੇਰ ਦਾ ਛੇ ਕੁ ਵਜੇ ਦਾ ਟਾਈਮ ਆ। ਆਪਾਂ ਨਮਾਤੀਆਂ ਸੀਗੀਆਂ ਮੱਝਾਂ। ਮੱਝਾਂ ਨੂੰ ਬਹੁਤ ਆਰਾਮਦਾਰੀ ਆਈ ਜਾਂਦੀ ਸੀਗੀ। ਨਮਾਉਣ ਵੇਲੇ ਤਾਂ ਆਰਾਮਦਾਰੀ ਨਾਲ ਖੜ੍ਹ ਜਾਂਦੀਆਂ ਨੇਗੀਆਂ। ਅਤੇ ਛੇ ਕੁ ਵਜੇ ਦਾ ਟਾਈਮ ਆ ਸਵੇਰ ਦਾ। ਨਵਾ ਕੇ ਆਪਾਂ ਬੰਨ੍ਹਿਆ ਆਏ ਸੀਗੇ ਬਾਹਰ ਮੱਝਾਂ ਨੂੰ। ਬਾਹਰ ਬੰਨ੍ਹਦੇ ਹੁੰਦੇ ਨੇ ਆਪਾਂ ਮੱਝਾਂ। ਅਤੇ ਟੂਟੀ ਚੱਲੀ ਜਾਂਦੀ ਸੀਗੀ, ਟੂਟੀ ਚਲਾ ਲੈਂਦੇ ਆਪਾਂ ਸਵੇਰੇ। ਉਸ ਤੋਂ ਬਾਅਦ ਆਪਾਂ ਲਾਤੀ ਸੀਗੀ ਢੋਲ 'ਚ, ਢੋਲ ਭਰੀ ਜਾਂਦਾ ਸੀਗਾ। ਅਤੇ ਦੋ ਆਪਾਂ ਟੈਂਕੀਆਂ ਭਰਦੇ ਹੁੰਦੇ ਹਾਂ, ਇੱਕ ਆਪਣੇ ਰਸੋਈ 'ਤੇ ਟੈਂਕੀ ਹੈ, ਇੱਕ ਬਾਥਰੂਮਾਂ 'ਤੇ ਟੈਂਕੀ ਹੈ, ਅਤੇ ਇੱਕ ਢੋਲ ਪਸ਼ੂਆਂ ਨੂੰ ਪਾਣੀ ਪਿਆਉਣ ਵਾਸਤੇ ਭਰ ਲੈਂਦੇ ਹੁੰਦੇ ਹਾਂ। ਇਹ ਤਪਦਾ ਨਹੀਂ ਹੈਗਾ, ਇੱਧਰ ਛਾਂ ਹੁੰਦੀ ਹੈ ਇੱਥੇ ਢੋਲ ਕੋਲੇ, ਇਹ ਮੱਝਾਂ ਨੂੰ ਪਿਆਇਆ ਜਾਂਦਾ। ਫਿਰ ਟੈਂਕੀਆਂ ਵਾਲਾ ਪਾਣੀ ਤਾਂ ਹੁਣ ਗਰਮ ਹੋ ਜਾਂਦਾ ਹੈਗਾ, ਨਾਲੇ ਚੱਲ ਵਾਧੂ ਪਾਣੀ ਹੋ ਜਾਂਦਾ। ਪਾਣੀ ਤਾਂ ਜਿੰਨਾ ਹੋਵੇ ਉਨਾ ਹੀ ਥੋੜ੍ਹਾ, ਬਾਕੀ ਪਸ਼ੂਆਂ ਕਰਕੇ ਵੱਧ ਲੱਗਦਾ। ਬਾਕੀ ਆਪਣੀ ਮੱਛੀ ਮੋਟਰ ਨਹੀਂ ਹੈਗੀ, ਟੂਟੀ ਦਾ ਪਾਣੀ ਨਾਲ ਹੀ ਸਾਰਨਾ ਪੈਂਦਾ ਗਾ, ਤਾਂ ਕਰਕੇ ਅਸੀਂ ਵੱਧ ਭਰ ਕੇ ਰੱਖਦੇ ਹਾਂ। ਅਤੇ ਇਸ ਤੋਂ ਬਾਅਦ ਲੱਗ ਗਈ ਸੀਗੀ ਜਿਵੇਂ ਪਸ਼ੂ ਵਾਲਾ ਫਰਸ਼ ਧੋਣ। ਅਤੇ ਫਰਸ਼ ਵੀ ਜ਼ਿਆਦਾ ਗੋਹਾ ਜਿਹਾ ਜੰਮਿਆ ਪਿਆ ਸੀਗਾ ਅੱਜ, ਦੋ ਦਿਨ ਬਾਅਦ ਧੋਤਾ ਸੀਗਾ ਆਪਾਂ। ਅਤੇ ਕਈ ਵਾਰ ਸਵੇਰੇ ਪਸ਼ੂ ਨਮਾ ਦਿੰਦੇ ਹਾਂ, ਕਈ ਵਾਰ ਨਮਾਏ ਨਹੀਂ ਜਾਂਦੇ ਹੈਗੇ। ਟੂਟੀ ਦਾ ਹੁੰਦਾ ਇੱਕ ਦਿਨ ਤਾਂ ਆਪਣੇ ਸਦੇਹਾ ਚੱਕ ਲੈਂਦੀ ਹੈ ਪਾਣੀ, ਇੱਕ ਦਿਨ ਫਿਰ ਕਵੇਲੇ ਚੱਕਦੀ ਹੈ। ਫਿਰ ਪਸ਼ੂ ਇੰਨਾ ਟਾਈਮ ਨਹੀਂ ਖੜ੍ਹਦੇ ਅੰਦਰ, ਅੱਚ ਵੀ ਕਰਦੀਆਂ ਜਦੋਂ ਹੁਣੇ ਗਿੱਜ ਗਈਆਂ ਬਾਹਰ। ਇਹਨਾਂ ਨੂੰ ਤਾਂ ਛੇ ਵਜੇ ਦੇ ਨਾਲ ਬਸ ਐਂ ਹੁੰਦਾ ਜਦੋਂ ਕੱਖ ਖਾ ਲਏ ਵੀ ਬਾਹਰ ਵਗ ਜਾਈਏ, ਅੱਚ ਵੀ ਕਰਨ ਲੱਗ ਜਾਂਦੀਆਂ ਨੇਗੀਆਂ। ਅਤੇ ਦੇਖੀਆਂ ਤੁਸੀਂ ਕਿਵੇਂ ਭੱਜੀਆਂ ਸੀਗੀਆਂ ਬਾਹਰ ਨੂੰ, ਭੱਜਦੀਆਂ ਨੇ ਫਿਰ ਜਦੋਂ ਖੋਲ੍ਹਦੇ ਆਂਗੇ। ਤਿੰਨ ਵਜੇ, ਜਦੋਂ ਸਾਢੇ ਤਿੰਨ ਵਜੇ ਆਪਾਂ ਕੱਖਾਂ 'ਤੇ ਬੰਨਾਂਗੇ, ਉਦੋਂ ਇੱਧਰ ਨੂੰ ਭੱਜਣਗੀਆਂ। ਪਸ਼ੂ ਨੂੰ ਵੀ ਪਤਾ ਹੁੰਦਾ ਵੀ ਆਪਣਾ ਇਹ ਟਾਈਮ ਹੈਗਾ, ਆਪਦੇ ਟਾਈਮ 'ਤੇ ਪਸ਼ੂ ਤੁੜਾਉਣ ਲੱਗ ਜਾਂਦੇ ਨੇ। ਅਤੇ ਧੋਣ ਲੱਗ ਗਈ ਸੀ ਮੈਂ ਫਰਸ਼। ਇੱਧਰੋਂ ਤਾਂ ਫਰਸ਼ ਸਹੀ ਧੋਤਾ ਜਾਂਦਾ, ਇੱਧਰ ਜਾ ਕੇ ਨਾ ਫਰਸ਼ ਥੋੜ੍ਹਾ ਜਿਹਾ ਆਪਣਾ ਬੈਠ ਗਿਆ ਸੀਗਾ ਪਸ਼ੂਆਂ ਵਾਲਾ, ਟੋਆ ਜਿਹਾ ਬਣਿਆ ਪਿਆ ਹੈਗਾ, ਉੱਥੇ ਪਾਣੀ ਜਿਹਾ ਖੜ੍ਹ ਜਾਂਦਾ ਹੈਗਾ, ਉੱਥੋਂ ਮਸਾਂ ਕੱਢਣਾ ਪੈਂਦਾ ਹੈਗਾ। ਧੋਣ ਤੋਂ ਬਾਅਦ ਵੀ ਨਾ ਬਾਅਦ 'ਚ ਇਕੱਠਾ ਹੋ ਕੇ ਜਾ ਕੇ ਉੱਥੇ ਖੜ੍ਹਦਾ ਪਾਣੀ, ਫਿਰ ਇੱਕ ਦੋ ਵਾਰੀ ਮਾਂਜਾ ਮਾਰਨਾ ਪੈਂਦਾ ਵਿੱਚ ਦੀ ਦੇਖ ਕੇ, ਤਾਂ ਫਿਰ ਵਧੀਆ ਸੁੱਕ ਜਾਂਦਾ ਗਾ ਪਸ਼ੂ ਬੰਨ੍ਹਣ ਵੇਲੇ ਨੂੰ।
ਤੇ ਸਾਰਾ ਚੰਗੀ ਤਰ੍ਹਾਂ ਧੋਤਾ ਸੀਗਾ ਆਪਾਂ ਫਰਸ਼ ਅੱਜ। ਜਦੋਂ ਮੈਂ ਧੋਣੀ ਆ ਫਿਰ ਵਧੀਆ ਚੰਗੀ ਤਰ੍ਹਾਂ ਧੋਣੀ ਆ, ਵੀ ਆਪਾਂ ਕਲ ਝੱਲ ਜਾਂ ਨਹੀਂ ਕਰਦੇ ਹੈਗੇ, ਕਿਉਂਕਿ ਗੋਹਾ ਜੰਮਿਆ ਹੁੰਦਾ ਤਾਂ ਫਿਰ ਧੋਣਾ ਹੀ ਚੰਗੀ ਤਰ੍ਹਾਂ ਪੈਂਦਾ ਗਾ। ਵਧੀਆ ਸਾਫ਼ ਸਾਫ਼ ਲਾਲ ਲਾਲ ਇੱਟਾਂ ਨਿਕਲ ਜਾਂਦੀਆਂ ਨੇਗੀਆਂ। ਗੱਦੇ ਲਿਆਵਾਂਗੇ ਆਪਾਂ, ਬਸ ਗੱਦੇ ਲਿਆਉਣ ਵਾਲੇ ਨੇ ਆਪਣੇ ਪਸ਼ੂਆਂ ਵਾਸਤੇ। ਤੇ ਵੈਸੇ ਪਤਾ ਹੀ ਨਹੀਂ ਹੈਗਾ, ਕੋਈ ਕਹਿੰਦਾ ਵੀ ਗੱਦੇ ਸਹੀ ਨੇਗੇ, ਵਿੱਚ ਹੁਣ ਜਿਹਦੇ ਹੈਗੇ ਨੇ ਕਹਿੰਦੇ ਨੇਗੇ ਵੀ ਗੱਦਿਆਂ ਤੋਂ ਪਸ਼ੂ ਤਿਲਕਦਾ ਹੈਗਾ। ਉਹ ਤਾਂ ਵੈਸੇ ਪੋਲੇ ਰਹਿੰਦੇ ਆ, ਚੱਲ ਵੀ ਸਾਰਾ ਦਿਨ ਪੱਕੇ ਥਾਂ 'ਤੇ ਵੀ ਪਸ਼ੂ ਅੱਕ ਜਾਂਦਾ, ਪਰ ਆਪਾਂ ਤਾਂ ਦਿਨੇ ਦਿਨੇ ਬਾਹਰ ਰੱਖਦੇ ਆ ਮੱਝਾਂ ਨੂੰ। ਆਪਾਂ ਤਾਂ ਹੁਣ ਛੇ ਵਜੇ ਕੱਢਤੀਆਂ, ਛੇ ਨਹੀਂ ਸਾਢੇ ਛੇ ਕੱਢ ਦਿੰਦੇ ਆ, ਬਸ ਸਾਢੇ ਤਿੰਨ ਵਜੇ ਆਉਣਗੀਆਂ ਇੱਥੇ। ਤੇ ਕੱਚੇ ਥਾਂ 'ਚ ਆਪਣੇ ਕਿੱਲੇ ਗੱਡੇ ਹੋਏ ਆ, ਕੱਚੇ 'ਚ ਹੀ ਹੁੰਦੀਆਂ ਨੇ ਉੱਥੇ ਤਾਂ ਬਾਹਰ ਤਾਂ। ਸਾਰਾ ਦਿਨ ਪੱਕੇ ਦੇ ਪਸ਼ੂ ਅੱਕ ਜਾਂਦਾ ਗਾ। ਤੇ ਧੋਤਾ ਸੀਗਾ ਆਪਾਂ ਫਰਸ਼, ਛੋਟੇ ਜਿਹੇ ਮਾਂਜੇ ਨਾਲ ਧੋਤਾ ਸੀਗਾ ਮੈਂ ਪੂਰਾ ਚੰਗੀ ਤਰ੍ਹਾਂ ਰਗੜ ਰਗੜ ਕੇ। ਤੇ ਧੋਤਾ ਸੀਗਾ ਫੌੜਾ ਆਪਾਂ, ਫੌੜਾ ਇਹ ਨਾ ਸਟੀਲ ਦਾ ਗਾ ਤੇ ਬਹੁਤ ਸੋਹਣਾ ਹੋ ਜਾਂਦਾ ਧੋ ਕੇ, ਲਹਿੰਦਾ ਵੀ ਇਹ ਤੋਂ ਗੋਹਾ ਵਧੀਆ ਗਾ, ਥੋੜ੍ਹੇ ਜਿਹੇ ਨਾਲ ਹੀ ਗੋਹਾ ਲਹਿ ਜਾਂਦਾ, ਤਾਂ ਜੰਮਦਾ ਨਹੀਂ ਹੈਗਾ ਇਹ 'ਤੇ। ਪਹਿਲਾਂ ਆਪਣੇ ਲੋਹੇ ਦਾ ਹੁੰਦਾ ਸੀ, ਉਹ 'ਤੇ ਤਾਂ ਗੋਹਾ ਜੰਮ ਜਾਂਦਾ ਸੀਗਾ। ਚਿੱਟਾ ਚਿੱਟਾ ਨਿਕਲ ਆਉਂਦਾ ਗਾ ਧੋ ਕੇ। ਥੋੜ੍ਹੀ ਜਿਹੀ ਮੈਂ ਵੋਇਸ ਰਿਕਾਰਡਿੰਗ ਕਰਦੀ ਹਾਂ ਨਾ, ਇਹ ਸਵੇਰ ਦਾ ਟਾਈਮ ਹੈਗਾ, ਸਵੇਰੇ ਪੰਜ, ਸਾਢੇ ਚਾਰ, ਪੰਜ ਵਜੇ ਦਾ ਟਾਈਮ ਹੈ, ਤਾਂ ਕਰਕੇ ਹੌਲੀ ਹੌਲੀ ਬੋਲਦੀ ਹੈਗੀ। ਦਿਨੇ ਆਪਣੀ ਬੋਲਣ ਦਾ ਲਹਿਜਾ ਕੁਛ ਹੋਰ ਹੁੰਦਾ, ਕਿਉਂਕਿ ਸਵੇਰੇ ਉੱਠ ਕੇ ਆਪਾਂ ਤੋਂ ਇੰਨਾ ਬੋਲਿਆ ਨਹੀਂ ਜਾਂਦਾ, ਤਾਂ ਕਰਕੇ ਹੌਲੀ ਬੋਲਦੀ ਸੀ ਮੈਂ। ਇਹ ਧੋਤੀ ਆਪਾਂ ਨਾਲ ਹੀ ਸਾਰੀ ਚੰਗੀ ਤਰ੍ਹਾਂ। ਤੇ ਇਸ ਤੋਂ ਬਾਅਦ ਹਰਮਨ ਨੇ ਫੜ ਲਈ ਮੈਥੋਂ ਪੈਪ, ਇਹਨੇ ਫਲੱਸ਼ ਬਾਥਰੂਮ ਧੋਤੇ ਸੀਗੇ। ਪਹਿਲਾਂ ਝਾੜੂ ਲਾਉਂਦੀ ਸੀ ਹਰਮਨ ਨੇ, ਝਾੜੂ ਦਾ ਨਿਬੇੜਤਾ ਕੰਮ। ਤੇ ਇਹਨੇ ਵਾਸ਼ ਮੈਂ ਲੱਗ ਗਈ ਸੀਗੀ ਮਸ਼ੀਨ 'ਚ ਕੱਪੜੇ ਪਾਉਣ। ਤੇ ਇਸ ਤੋਂ ਬਾਅਦ ਫਿਰ ਮੈਂ ਧੋਤਾ ਇੱਧਰੋਂ ਵੀ, ਫਿਰ ਹਰਮਨ ਪੋਚੇ ਲਾਉਣ ਲੱਗ ਗਈ ਸੀਗੀ, ਮੈਂ ਮਸ਼ੀਨ 'ਚ ਕੱਪੜੇ ਪਾਏ। ਤੇ ਲਾਈਟ ਵਾਲਾ ਕੰਮ ਸਵੇਰੇ ਸਵੇਰੇ ਕਰਨਾ ਪੈਂਦਾ ਸੀ ਸਾਰਾ, ਲਾਈਟ ਕਿਉਂਕਿ ਹੁਣ ਲਾਈਟ ਕੱਟਦੇ ਆ ਕਣਕਾਂ ਕਰਕੇ, ਤਾਂ ਕਰਕੇ ਸਵੇਰੇ ਸਵੇਰੇ ਕਰਨਾ ਪੈਂਦਾ ਸਾਰਾ ਲਾਈਟ ਵਾਲਾ ਕੰਮ। ਦਿਨੇ ਵੀ ਸਾਰਾ ਦਿਨ ਲਾਈਟ ਨਹੀਂ ਆਉਂਦੀ ਹੈਗੀ, ਸਾਢੇ ਛੇ ਵਜੇ ਆਉਂਦੀ ਆ, ਬਸ ਨੌ ਸਾਢੇ ਨੌ ਕੱਟ ਦਿੰਦੇ ਨੇ ਲਾਈਟ।
ਪਾਣੀ ਤਾਂ ਨਹੀਂ ਭਰਿਆ ਜਾਂਦਾ, ਚੱਲ ਪਸ਼ੂਆਂ ਦਾ ਨਿਬੜ ਗਿਆ ਅਤੇ ਮਸ਼ੀਨ 'ਚ ਕੱਪੜੇ ਧੋਤੇ ਜਾਣਗੇ, ਫਿਰ ਆਪਾਂ ਰੋਟੀ ਉਸ ਤੋਂ ਬਾਅਦ ਬਣਾਵਾਂਗੇ। ਅਤੇ ਸੁਨੇਹਾ ਸੁਨੇਹਾ ਕੰਮ ਕਰਨ ਨਾਲ ਨਾ ਨੌ ਵਜੇ ਦੇ ਨਾਲ ਕੰਮ ਨਿਬੜ ਜਾਂਦੇ। ਹੁਣ ਤਾਂ ਬਸ ਠੰਡੇ ਠੰਡੇ ਹੀ ਵਧੀਆ ਲੱਗਿਆ ਕਰੂਗਾ, ਉਸ ਤੋਂ ਬਾਅਦ ਤਾਂ ਕੰਮ ਜੀਅ ਨਹੀਂ ਕਰਦਾ ਜਦੋਂ ਧੁੱਪ ਚੜ੍ਹ ਜਾਂਦੀ ਹੈਗੀ, ਜੀ ਕਾਹਲੇ ਪੈਣ ਲੱਗ ਜਾਂਦਾ, ਧੁੱਪ 'ਚ ਕੰਮ ਨਹੀਂ ਹੁੰਦਾ ਹੈਗਾ। ਅਤੇ ਹਰਮਨ ਲੱਗ ਗਈ ਸੀਗੀ ਇੱਥੇ ਪੋਚੇ ਲਾਉਣ। ਅੱਜ ਹਰਮਨ ਟਿਊਸ਼ਨ ਨਾ ਪੋਚੇ ਲਾ ਕੇ ਗਈ ਸੀਗੀ। ਸਵੇਰੇ ਸਵੇਰੇ ਆਪਣਾ ਸਾਰਾ ਵਧੀਆ ਕਲੀਨਿੰਗ ਹੋ ਗਈ ਸੀਗੀ ਘਰ ਦੀ, ਸਾਫ ਸਫਾਈ।
ਟਾਈਮ ਹੋ ਗਿਆ ਪੰਜ ਵਜੇ ਦਾ ਸ਼ਾਮ ਦਾ। ਮੈਂ ਦਾਲ ਭਿਉਂਦੀ ਸੀਗੀ। ਅੱਜ ਆਪਾਂ ਨਾ ਮੂੰਗੀ ਮਸਰੀ, ਬਹੁਤ ਦਿਨ ਹੋ ਗਏ ਸਬਜ਼ੀਆਂ ਖਾਂਦਿਆਂ ਨੂੰ, ਇਹ ਥੋੜ੍ਹੀ ਜਿਹੀ ਮੂੰਗੀ ਮਸਰੀ ਪਾਈ ਹੈ ਮੈਂ, ਤੇ ਇਹਦੇ 'ਚ ਮੁੱਠੀ ਕੁ ਨਾ ਦਲੇ ਛੋਲਿਆਂ ਦੀ ਪਾਵਾਂਗੇ, ਮੁੱਠੀ ਬਸ ਇੰਨੀ ਕੁ ਇਹਨੂੰ ਭਿਉਂ ਦਾਂਗੇ। ਅੰਦਰ ਧਰ ਕੇ ਆਉਣੀ ਪੀਪੀ ਤੇ ਘਰ ਰੱਖ ਲਿਆ ਮੈਂ ਦੋ ਗੰਢੇ ਤੇ ਕਰਦ ਕੌਲੀ, ਉਧਰ ਬਹਿ ਕੇ ਚੀਰਦੇ ਆ। ਹੁਣ ਇਨਵਰਟਰ ਮਾਰ ਗਿਆ ਸੀਟੀ, ਬਾਹਰ ਮੰਜਾ ਡਾਹ ਰੱਖਿਆ ਮੈਂ, ਉੱਥੇ ਬਹਿ ਕੇ ਚੀਰਦੀ ਆ ਇਹਨਾਂ ਨੂੰ। ਇਹ ਢੱਕ ਦਿੰਦੇ ਭਿਉਂ ਕੇ ਆਪਾਂ, ਪੰਜ ਵੱਜ ਗਏ, ਅੱਧੇ ਘੰਟੇ 'ਚ ਇਹ ਭਿੱਜ ਜੂ, ਫਿਰ ਰਿੱਝਣੀ ਧਰ ਦਾਂਗੇ, ਚੁੱਲ੍ਹੇ 'ਤੇ ਧਰ ਦਾਂਗੇ, ਬਣ ਬਣ ਜੂ, ਗੈਸ ਬਚ ਜੂਗਾ। ਚਲੋ ਜੀ, ਫਿਰ ਮਿਲਦੇ ਆਪਾਂ।
ਇਹ ਧਨੀਆ ਤੋੜਦੀ ਹੈਗੀ ਮੈਂ, ਤੋੜਨ ਲੱਗ ਗਈ ਸੀ, ਫਿਰ ਮੈਂ ਸੋਚਿਆ ਵੀਡੀਓ ਬਣਾ ਲਾਂ। ਆਪਣੇ ਘਰੇ ਜਿਹੜਾ ਧਨੀਆ ਲੱਗਿਆ ਹੋਇਆ ਹੁਣ ਤਾਂ ਐਂ ਜੇ ਹੋ ਗਿਆ, ਪੱਕਿਆ ਜਿਹਾ ਖੜਾ ਹੈਗਾ। ਇਹਦਾ ਹਰਮਨ ਦਾ ਡੈਡੀ ਪਰਸੋਂ ਪੱਟਦਾ ਸੀਗਾ। ਮੈਂ ਕਿਹਾ ਤੇਰੇ ਵਿਹਲੇ ਦੇ ਹੱਥ ਨਹੀਂ ਖੜਦੇ, ਕਹਿੰਦਾ ਪੱਟ ਦਿਆਂ। ਮੈਂ ਕਿਹਾ ਪੈ ਜਾਂਦਾ ਕਿਤੇ ਸਬਜ਼ੀ 'ਚ, ਹੋਰ ਸਬਜ਼ੀਆਂ 'ਚ ਤਾਂ ਪਤਾ ਨਹੀਂ ਕਿਉਂ ਹੁਣ ਜੀਅ ਨਹੀਂ ਕਰਦਾ ਪਾਉਣ ਨੂੰ। ਅੱਜ ਮੇਰਾ ਜੀਅ ਜਿਹਾ ਕਰਿਆ ਮੂੰਗੀ ਮਸਰੀ 'ਚ, ਮੈਂ ਕਿਹਾ ਪਾ ਲੈਂਦੇ ਹਾਂ, ਵਧੀਆ ਲੱਗੂਗਾ। ਤੜਕਾ ਲਾਉਣੀ ਆ ਮੈਂ, ਮੂੰਗੀ ਮਸਰੀ ਦਾਲ ਧਰਤੀ ਸੀ ਮੈਂ ਤੇ ਤੜਕਾ ਲਾਉਂਗੀ ਹੁਣ। ਬਿਨਾਂ ਤੜਕੇ ਤੋਂ ਹੀ ਪਹਿਲਾਂ ਆਪਾਂ ਕੱਲਾ ਨੂਣ ਮਿਰਚ ਪਾ ਕੇ ਰਿੰਨੀ ਹੈਗੀ, ਹੁਣ ਤੜਕਾ ਲਾਉਣੀ ਹੈਗੀ। ਬਸ ਥੋੜ੍ਹਾ ਜਿਹਾ ਪਾ ਲਾਂਗੇ, ਪੱਕਿਆ ਜਿਹਾ ਤਾਂ ਵਧੀਆ ਲੱਗਦਾ ਹੈਗਾ। ਮੇਰੇ ਮੂਹਰੇ ਜੇ ਆਇਆ ਵੀ ਐਂ ਜੇ ਸਬ ਦਾਲ ਬਣ ਜੂਗੀ, ਵੀ ਆਪਾਂ ਧਨੀਆ ਪਾਈਏ ਸਵਾਦ ਬਣੂਗੀ। ਜੀ ਜਾ ਕਰਿਆ ਅੱਜ ਪਾਉਣ ਨੂੰ ਮੇਰਾ, ਐ ਨਹੀਂ ਪੱਟਣ ਦਿੱਤਾ ਮੈਂ। ਮੈਂ ਕਿਹਾ ਕਦੇ ਅੰਬਰ ਬਣਾਉਂਦੇ ਆ, ਜਦੋਂ ਅੰਬਰਤੀ ਚ ਪਾਉਣਾ ਪੈ ਜਾਂਦਾ, ਅੰਬਰਤੀ ਵਧੀਆ ਲੱਗਦੀ ਹੈ ਧਨੀਏ ਨਾਲ, ਤਾਂ ਨਹੀਂ ਮੈਂ ਪੱਟਿਆ। ਬਸ ਥੋੜ੍ਹਾ ਜਿਹਾ ਪਾ ਲਾਂਗੇ।
ਜੀ ਦਾਲ ਬਣ ਗਈ ਸੀ, ਹੁਣ ਆਪਾਂ ਲਾਉਂਦੇ ਹਾਂ ਤੜਕਾ। ਪਾਤਾ ਜੀਰਾ, ਗੰਢਾ ਪਾਤਾ। ਥੋੜ੍ਹੀ ਥੋੜ੍ਹੀ ਵੀਡੀਓ ਬਣਾਉਂਗੀ ਮੈਂ, ਫੋਨ ਨਾ ਸੇਕ 'ਚ ਵੀਡੀਓ ਬਣਾਉਂਦਾ ਨਹੀਂ, ਗਰਮ ਹੋਣ ਲੱਗ ਗਿਆ ਇਹ। ਥੋੜ੍ਹੀ ਥੋੜ੍ਹੀ ਵੀਡੀਓ ਬਣਾਵਾਂਗੇ ਆਪਾਂ, ਜ਼ਿਆਦਾ ਨਹੀਂ ਬਣਾਉਂਦੇ ਹੈਗੇ ਅਸੀਂ।
ਟਮਾਟਰ ਪਿਆ ਸੀਗਾ ਅੱਧਾ ਕੁ ਮੇਰੇ ਕੋਲੇ, ਸਪੈਸ਼ਲ ਟਮਾਟਰ ਮੈਂ ਅੱਜ ਲੈਤਾ ਨਹੀਂ ਹੈਗਾ, ਅੱਧਾ ਕੁ ਟਮਾਟਰ ਪਿਆ ਸੀ ਆਪਣੇ ਕੋਲ ਤੇ ਪਾਤਾ। ਜ਼ਿਆਦਾ ਕਾਲੇ ਜਿਹੇ ਨਹੀਂ ਕਰਦੇ ਪਿਆਜ਼, ਬਸ ਬਰਾਊਨ ਜਿਹੇ ਕਰਾਂਗੇ, ਵਧੀਆ ਲੱਗਦੇ ਨੇ ਮੂੰਗੀ ਮਸਰੀ ਦੀ ਦਾਲ 'ਚ ਨਾ, ਬਾਹਲੇ ਮੱਸੇ ਜਿਹੇ ਵਧੀਆ ਲੱਗਦੇ ਹੈਗੇ। ਬਸ ਜ਼ਿਆਦਾ ਕੋਈ ਚੀਜ਼ ਹੋਰ ਨਹੀਂ ਪਾਈ ਆਪਾਂ, ਗੰਢਾ ਤੇ ਬਸ ਟਮਾਟਰ ਹੀ ਪਾਇਆ। ਟਮਾਟਰ ਵੀ ਅੱਧਾ ਕੁ ਪਾਇਆ, ਲਸਣ ਆਪਣੇ ਕੋਲ ਹੈ ਨਹੀਂਗਾ ਹੁਣ ਜੀ। ਤੜਕਾ ਆਪਣਾ ਲੱਗ ਗਿਆ, ਪਾਤੀ ਆਪਾਂ ਦਾਲ। ਦਾਲ ਥੋੜ੍ਹੀ ਜਿਹੀ ਜ਼ਿਆਦਾ ਰਿੱਝ ਗਈ, ਇੱਕ ਸੀਟੀ ਵੱਧ ਲੱਗ ਗਈ। ਸੀਟੀ ਬੰਦ, ਗੈਸ ਬੰਦ ਕਰਕੇ ਨਾ ਮੈਂ ਕੁੱਕਰ ਖੋਲ੍ਹਿਆ ਨਹੀਂ, ਜ਼ਿਆਦਾ ਸੇਕ ਲੱਗ ਗਿਆ। ਧਨੀਆ ਆਪਾਂ ਧੋ ਕੇ ਚੀਰਿਆ ਸੀਗਾ, ਪਾਤਾ ਆਪਾਂ ਧਨੀਆ। ਬਸ ਇਹਨੂੰ ਪੰਜ ਕੁ ਮਿੰਟ ਸੇਕ ਲਗਾ ਲਾਂਗੇ, ਦੋ ਤਿੰਨ ਕੁ ਮਿੰਟ ਹੀ ਲਵਾਵਾਂਗੇ ਬਸ। ਧਨੀਆ ਤਾਂ ਕਿਹੜਾ ਜ਼ਿਆਦਾ ਰਿੰਨਣ ਦੀ ਲੋੜ ਹੁੰਦੀ ਹੈ, ਵਧੀਆ ਲੱਗਦਾ ਹੈਗਾ। ਤੇ ਜੀ ਇਹ ਬਣ ਗਈ ਆਪਣੀ ਦਾਲ, ਅੱਜ ਕਈ ਦਿਨ ਬਾਅਦ ਬਣਾਈ ਆ। ਤੇ ਬਸ ਇੱਦਾਂ ਹੀ ਆਪਣੇ ਸਾਰੇ ਕੰਮ ਧੰਦੇ ਚੱਲਦੇ ਰਹਿੰਦੇ ਨੇਗੇ। ਸਵੇਰ ਸ਼ਾਮ ਖਾਣ ਦੀ ਸੋਚ ਹੁੰਦੀ ਆ, ਅੱਜ ਕੋਈ ਸਬਜ਼ੀ ਨਹੀਂ ਸੀਗੀ। ਸਵੇਰੇ ਖਾ ਕੇ ਸ਼ਾਮ ਦੀ ਸੋਚ ਹੋ ਜਾਂਦੀ ਹੈ ਦਾਲ ਪਾਣੀ ਦੀ। ਤਾਂ ਇੱਕ ਦਿਨ ਦਾਲ ਪਾਣੀ ਜਿਹੜਾ ਬਣਾ ਲਈ, ਬੱਚੇ ਮੁੜ ਕੇ ਖਾਂਦੇ ਦੂਜੇ ਦਿਨ। ਫਿਰ ਅੱਜ ਮੈਂ ਇਹ ਬਣਾਈ ਹੈਗੀ, ਖਾਣਗੇ ਤਾਂ ਖੁਸ਼ ਹੋ ਕੇ। ਬਹੁਤ ਦਿਨ ਹੋ ਗਏ ਸੀਗੇ ਦਾਲ ਬਣਾਈ ਨੂੰ ਆਪਾਂ ਨੂੰ। ਲਓ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰ ਦਿਆਂਗੇ। ਤੇ ਇਹ ਮੇਰਾ ਆਟਾ ਗੁੰਨਿਆ ਪਿਆ ਹੈਗਾ, ਬਸ ਮੈਂ ਰੋਟੀ ਬਣਾਉਣੀ ਆ ਹੁਣ। ਲੱਗਦੀ ਹੈਗੀ ਰੋਟੀ, ਸੁਨੇਹਾ ਸੁਨੇਹਾ ਬਣ ਜਾਂਦੀ ਹੈਗੀ ਗਰਮੀ 'ਚ। ਬਸ ਕੁੱਕਰ ਕਾਕਰ ਮਾਂਜ ਕੇ ਮੈਂ ਫਿਰ ਰੋਟੀ ਲੱਗੂਗੀ, ਇੱਕ ਦੋ ਭਾਂਡੇ ਜਿਹੇ ਨੇਗੇ। ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।